ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਕੋਟ ਕਰੋੜ ਖੁਰਦ ਉਰਫ ਕੋਟਲੇ ਦੇ ਵਿੱਚ, ਤੇ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਮਨਦੀਪ ਬਾਈ ਤੇ ਸ਼ਿੰਦੇ ਬਾਈ ਕੇ ਘਰੇ। ਬਾਈ ਦਾ ਵਪਾਰ ਦਾ ਕੰਮ ਆ। ਜਾਨਵਰ ਤੁਹਾਨੂੰ ਵਿਖਾ ਦਿੰਦੇ ਆ ਮਿੱਤਰੋ ਅੱਜ ਫਿਰ ਦੋ ਦੋਵਾਂ ਜਾਨਵਰਾਂ ਦੀ ਡਿਟੇਲ ਲੈ ਦੇਣੀ ਆ, ਕਿਹੜੇ ਜਾਨਵਰ ਦੇ ਥੱਲੇ ਕਿੰਨਾ ਦੁੱਧ ਆ, ਕੀ ਰੇਟ ਆ, ਲੈਣ ਦੇਣ ਵਾਲਾ ਮੁੱਲ ਹੋਊਗਾ। ਮੀਂਹ ਕਣੀ ਦਾ ਟਾਈਮ ਆ, ਬਸ ਤੁਸੀਂ ਥੋੜਾ ਜਿਹਾ ਹੁਣ ਨਾ ਮੋਬਾਈਲ ਤੇ ਗੌਰ ਕਰ ਲਓ ਵੀ ਕੀ ਗੱਲ ਕਹਿਣੀ ਆ ਤੇ ਕੀ ਬਾਤ ਕਹਿਣੀ, ਸੁਣ ਲਿਓ ਗੌਰ ਦੇ ਨਾਲ। ਸਤਿ ਸ਼੍ਰੀ ਅਕਾਲ ਸ਼ਿੰਦੇ ਵੀਰੇ, ਕੀ ਹਾਲ ਆ ਵੀਰੇ?
ਸਤਿ ਸ਼੍ਰੀ ਅਕਾਲ ਜੀ ਬਾਈ ਜੀ। ਸਤਿ ਸ਼੍ਰੀ ਅਕਾਲ। ਠੀਕ ਠਾਕ, ਵਧੀਆ ਵੀਰੇ, ਆਪਣੇ ਦੱਸੋ?
ਸਿਹਤਾਂ ਤੇ ਪਰਿਵਾਰ?
ਘਰ ਪਰਿਵਾਰ ਠੀਕ ਠਾਕ ਵੀਰੇ, ਮੇਰਾ ਗੁਰੂ ਰਾਮਦਾਸ ਦੀ।
ਅੱਛਾ ਸ਼ਿੰਦੇ ਬਈ, ਅੱਜ ਜਾਨਵਰ ਦੋ ਆ ਹਨਾ? ਪਹਿਲੇ ਨੰਬਰ ਤੇ ਜਰਸੀ ਦੀ ਕੀ ਡਿਟੇਲ ਆ ਬਈ?
ਹਾਂਜੀ ਹਾਂਜੀ। ਇਹਨੂੰ ਬਾਈ ਸੂਈ ਨੂੰ ਹੋ ਗਏ ਤਿੰਨ ਮਹੀਨੇ।
ਠੀਕ ਆ।
ਇਹ ਆਪਾਂ ਸੱਜਰ ਵੈੜ ਵੀ ਬਾਈ ਤੋਂ ਲੈਂਦੇ ਜਿਹਦੋਂ ਲਈ ਆ, ਤੇ ਉਦੋਂ ਆਪਣੀ ਰੇਟ ਦੀ ਉਹਦੇ ਨਾਲ ਨਹੀਂ ਸੈਟਿੰਗ ਬੈਠੀ।
ਠੀਕ ਆ। ਠੀਕ ਆ। ਦੁੱਧ ਕਿੰਨਾ ਵੀਰੇ ਹੁਣ?
ਹੁਣ ਇਹਦੇ ਥੱਲੇ
ਹੈ ਦੁੱਧ ਹੁਣ ਤਿਆਰ ਕਿੰਨਾ ਕੰਡੇ ਵਾਲਾ ਜਾਵਾਂ?
ਇਹਦੇ ਥੱਲੇ ਬਾਈ ਚੌਦਾਂ ਕਿਲੋ ਦੁੱਧ ਹੋਊਗਾ ਸਰ ਵੀ ਹੁਣ ਕੰਡੇ ਵਾਲਾ।
ਐਨ ਰੈਡੀ ਜਿਹੜਾ ਹੈ, ਸੀਲਾ ਚੋਣ ਚਣ ਨੂੰ ਵੀਰੇ?
ਹਾਂ, ਰੈਡੀ। ਮੈਂ ਨਾ ਯਾਰ ਵੀ ਘਰ ਦੀ ਗਾਰੰਟੀ ਹੋਊ, ਗਾਂ ਵਾਲੇ ਘਰ ਦੀ ਵੀ ਆਪਣੀ।
ਬਸ ਠੀਕ ਹੈ ਬਈ। ਤੇ ਸੂਆ ਕਿੰਨਵਾਂ ਵੱਡੇ ਬਈ ਇਹ?
ਸੂਆ ਇਹਦਾ ਬਾਈ ਦੂਜਾ।
ਦੂਜਾ।
ਹਾਂ,
ਕੀ ਰੇਟ ਰਹੂਗਾ ਵੱਡੇ ਬਈ ਇਹਦਾ?
ਰੇਟ ਇਹਦਾ ਬਾਈ ਮੁੱਲ ਕਰਨ ਨੂੰ ਆਪਾਂ ਕਿੰਨਾ ਕਰ ਲਈਏ, ਛਿਆਲੀ ਹਜ਼ਾਰ ਦੇ ਬੱਚੀ ਦੀ।
ਕੱਢੀ ਬਾਹਰ ਨੂੰ ਤੋਰੀ ਵੀਰੇ, ਬੜੇ ਖੋਲੀ ਨੂੰ ਭਰਾ।
ਹਾਂ,
ਲੈ ਵੀ ਮਿੱਤਰੋ, ਚੌਦਾਂ ਕਿਲੋ ਦੁੱਧ ਕੰਡੇ ਤੇ ਲਾਉਣ ਵਾਲਾ ਹਾਜ਼ਰ ਆ ਬਾਈ ਇਹਦਾ, ਤੁਸੀਂ ਤੇਰਾਂ ਮੰਨ ਲਿਓ, ਘੱਟ ਮੰਨ ਲਿਓ ਕਿਲੋ।
ਬਾਕੀ ਇਹ ਨਹੀਂ ਆਪਣੇ ਵੱਲੋਂ ਭਾਵੇਂ ਕੋਈ ਪੰਜ ਦਿਨ ਚੋ ਕੇ ਲੈ ਜੇ, ਸੀਲ ਠੰਡੀ ਦੀ, ਥਣ ਭੂਰ ਦੀ, ਜੇ ਕੋਈ ਆਨਲਾਈਨ ਮੰਗਾਉਂਦਾ ਉਹ ਵੀ ਆਪਣੀ ਗਾਰੰਟੀ ਆ।
ਹਾਂ ਠੀਕ ਹੈ ਬਾਈ। ਲੈ ਵੀ ਮਿੱਤਰੋ, ਕੁਆਲਿਟੀ ਚੈੱਕ ਕਰੋ ਕਿਰਾਂ ਦੀ, ਰੰਗ ਚੈੱਕ ਕਰੋ, ਅੰਗ ਚੈੱਕ ਕਰੋ, ਥਣ ਚੈੱਕ ਕਰੋ, ਕੀ ਕੁਆਲਿਟੀ ਕਹਿੰਦੀ ਆਰਡਰ ਦੀ ਕੁਆਲਿਟੀ ਇਹਨੂੰ ਗਾਂ ਪੂਰੀ ਜ਼ਬਰਦਸਤ ਆ, ਬਹੁਤ ਸੋਹਣੀ ਵੈੜ ਤਿਆਰ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਹੋ ਜਾਣੇ ਨੇ ਕਰਮ ਵਾਲੀ ਨੇ ਮਿੱਤਰੋ।
ਇਹ ਨਹੀਂ ਕੋਈ ਹਿਮਾਚਲ ਵਾਲੀ ਹੋਊਗੀ ਜਾਂ ਕਿਵੇਂ, ਪੰਜਾਬ ਵਾਲੀ ਜਰਸੀ ਦੀ ਆਪਣੀ ਤਸੱਲੀ ਹੈ ਇਹ ਚੀਜ਼ ਦੀ,
ਹੂੰ ਲਿਆ ਵੀਰੇ ਜਿਵੇਂ ਜਿਵੇਂ।
ਭੂਰ ਛਿੱਟੇ ਦੀ ਸਾਰੀ ਗਾਰੰਟੀ ਆ।
ਹੂੰ ਨਹੀਂ ਠੀਕ ਆ ਬਾਈ, ਓਕੇ ਆ ਜਾਵਾਂ ਵਿਚਾਰੀ ਐਵੇਂ ਕਹੀਏ।
ਤੋਰਾ ਤਾਰਾ ਪੈਰਾਂ ਪੂਰਾਂ ਦੀ ਇੱਕ ਨੰਬਰ ਆ।
ਹੂੰ
ਤਿੰਨ ਮਹੀਨੇ ਹੋ ਗਏ ਸੂਈ ਨੂੰ, ਹੁਣ ਯਾਨੀ ਕਿ ਇੱਕ ਮਹੀਨਾ ਅੱਠ ਦਸ ਦਿਨ ਦੇ ਕਰੀਬ ਟੀਕਾ ਰੱਖੇ ਨੂੰ ਹੋ ਗਏ, ਸੈਗ ਦਾ ਟੀਕਾ ਰਖਾਇਆ, ਗਾਂਹ ਰਹਿਣਾ ਨਾ ਰਹਿਣਾ ਉਹ ਵਾਹਿਗੁਰੂ ਨੂੰ ਪਤਾ।
ਠੀਕ ਆ। ਉਹ ਕਿਸਮਤ ਤੇ ਹੈ ਵੀ ਟੀਕਾ ਰੱਖੇ ਨੂੰ ਵੀ ਇੱਕ ਮਹੀਨੇ ਤੋਂ ਬਾਹਰ ਟਾਈਮ ਜਾਂਦਾ ਪਿਆ।
ਹਾਂ, ਸੈਗ ਦਾ ਹਾਂ ਛਿਆਲੀ ਹਜ਼ਾਰ ਬਸ, ਕੋਈ ਥੋੜਾ ਬਹੁਤਾ ਹੋਵੇ ਚ ਬੜਾ ਨਹੀਂ ਬਾਈ।
ਠੀਕ ਆ ਬਾਈ, ਸੈਗ ਦਾ ਸੀਮਨ ਲੱਗਿਆ, ਛਿਆਲੀ ਹਜ਼ਾਰ ਦੀ ਆਪਾਂ ਦੇਣੀ ਆ, ਵਿੱਚੋਂ ਮਾਣ ਤਾਣ ਕਰ ਦਾਂਗੇ। ਠੀਕ ਆ ਬਾਈ। ਦੋ ਨੰਬਰ ਵਾਲੀ ਵੈੜ ਜਿਹੜੀ ਬਾਈ?
ਇਹ ਬਾਈ ਪਹਿਲਾ ਸੂਆ, ਇਹਦੇ ਥੱਲੇ ਜਿਹੜਾ ਦੁੱਧ ਮੰਨ ਕੇ ਚੱਲ ਵੀ ਕੋਈ ਇਹ ਨਾ ਲੇਵੇ ਤੇ ਉਹਦੀ ਨਹੀਂ ਜੱਜਮੈਂਟ ਕਰੇ ਵੀ ਜੇ ਤਾਂ ਹੁਣ ਆਪਾਂ ਦੋ ਤਿੰਨ ਦਿਨ ਚੋਈਏ ਨਾ ਫਿਰ ਤਾਂ ਵੱਖਰੀ ਗੱਲ ਆ।
ਠੀਕ ਆ। ਹਾਂ
ਪਰ ਇਹਦਾ ਆਪਣੇ ਪਸ਼ੂ ਹੁੰਦੇ ਬਾਈ ਸਰਵੇ ਖਾਲੀ ਕੀਤੇ, ਤੇ ਆਪਾਂ ਇਹ ਵੀ ਕਹਿੰਦੇ ਅਗਲੇ ਨੂੰ ਭਾਵੇਂ ਦੋ ਦਿਨ ਚ ਹੋਵੇ, ਤਿੰਨ ਦਿਨ ਚ ਹੋਵੇ, ਕਿਉਂਕਿ ਵੀਡੀਓ ਜ਼ਰੂਰ ਪਾਉਣੇ ਆ, ਪਰ ਆਪਾਂ ਜਿਵੇਂ ਨੈਚੁਰਲੀ ਵੀਡੀਓ ਪਸ਼ੂਆਂ ਦੀ ਉਵੇਂ ਪਾ ਦਿੰਦੇ
ਹੂੰ ਹਾਂ ਸਹੀ ਗੱਲ ਆ ਬਾਈ। ਹਾਂ ਹਾਂ, ਐ ਨਹੀਂ ਹੈਗਾ ਵੀ ਇੱਕ ਟਾਈਮ ਵੀਡੀਓ ਕਾਲ ਤੇ ਚਵਾ ਕੇ ਦੂਜੇ ਟਾਈਮ ਕਹਿ ਦਈਏ ਬੱਚਾ ਚੁੰਗ ਗਿਆ।
ਹਾਂ। ਨਾ ਨਾ, ਭਾਵੇਂ ਕੋਈ ਵੀਡੀਓ ਕਾਲ ਤੇ ਚੋਲੇ ਊਂ ਆ ਜੇ, ਆਪਣੀ ਤਸੱਲੀ ਹੋਊਗੀ।
ਹਾਂ ਹਾਂ, ਜਦੋਂ ਦੁੱਧ ਆ ਯਾਰ ਭਾਈ ਚਾਰ ਟਾਈਮ ਚੋਵੇ, ਬਾਅਦ 'ਚ ਬਹਾਨਾ ਲਾ ਦਿੰਦੇ।
ਹਾਂ
ਕਈ ਵਾਰੀ ਆਪਾਂ ਵੀਡੀਓ ਤੇ ਕਹਿ ਦਿੰਦੇ ਆ ਹਾਂ ਬਈ ਆ ਜਾਓ ਚੋ ਲਿਓ ਪੰਦਰਾਂ ਕਿਲੋ ਤਿੰਨ ਟਾਈਮ ਚੋ ਕੇ, ਇੱਕ ਵਾਰੀ ਅਗਲਾ ਵੀਡੀਓ ਕਾਲ ਤੇ ਚਵਾ ਦਿੰਦੇ, ਦੂਜੀ ਵਾਰੀ ਨੂੰ ਜਦੋਂ ਫੋਨ ਲਾਉਂਦਾ ਸਾਨੂੰ ਲੋਕ ਇਹ ਗੱਲ ਕਹਿੰਦੇ ਵੀ ਜਦੋਂ ਅਸੀਂ ਦੂਜੀ ਵਾਰੀ ਫੋਨ ਲਾਉਂਦੇ ਕਹਿ ਕਿਤੇ ਕਹਿ ਦਿੰਦੇ ਮੱਝ ਦਾ ਤਾਂ ਕਹਿ ਦਿੰਦੇ ਬੱਚਾ ਚੁੰਗ ਗਿਆ, ਨਹੀਂ ਤਾਂ ਕਹਿ ਦੇਣਗੇ ਬਈ ਅਸੀਂ ਲੇਟ ਚੋਈ ਆਏ ਜੋ ਬਈ।
ਹਾਂ, ਨਾ ਨਾ, ਉਹ ਕੰਮ ਨਹੀਂ ਆਪਾਂ ਕਰਨਾਗਾ। ਹਾਂ ਹਾਂ ਹਾਂ, ਆਪਾਂ ਤਾਂ ਨਾ ਯਾਰ ਭਾਵੇਂ ਆਪਣੇ ਕੋਲੇ ਇੱਥੇ ਬੰਦਾ ਰਹਿ ਕੇ ਵੀ ਜੇ ਕੋਈ ਦੂਰ ਦਾ ਬੰਦਾ ਤਸੱਲੀ ਕਰ ਲੇ, ਭਾਵੇਂ ਤਿੰਨ ਟਾਈਮ ਕਰ ਲੇ।
ਹਾਂ ਹਾਂ ਬਈ ਇੱਥੇ ਤਸੱਲੀ ਕਰੋ, ਗੱਲ ਖਰੀ ਆ।
ਹਾਂ, ਜਿੰਨੇ ਪਸ਼ੂ ਗਏ ਆ ਬਾਈ ਸਰਵੇ ਤੁਹਾਨੂੰ ਪਤਾ ਹੁੰਦਾ, ਤੁਹਾਡਾ ਚੈਨਲ ਵਾਲਾ, ਕਿਸੇ ਦੇ ਵਾਹਿਗੁਰੂ ਦੀ ਕਿਰਪਾ ਨਾਲ ਲਾਂਭਾ ਨਹੀਂ ਆਇਆ।
ਹਾਂ ਨਹੀਂ ਲਾਂਬਾ ਨਹੀਂ ਆਇਆ ਕੋਈ ਬਈ, ਸਿਆਣੀ ਗੱਲ ਆ ਵੀਰੇ। ਨਹੀਂ ਨਹੀਂ ਸਹੀ ਦੱਸੋ ਹੀ ਉਹਨਾਂ ਯਾਰ ਜਿੰਨਾ ਹੈਗਾ, ਕੀ ਲੋੜ ਆ ਬਾਹਲੀਆਂ ਸੁਰਲੀਆਂ ਛੱਡਣ ਦੀਆਂ, ਗੱਲਾਂ ਵੱਡੀਆਂ ਤੇ ਕੰਮ ਕੁਝ ਨਹੀਂ ਨਿਕਲਣਾ ਵਿੱਚੋਂ ਹਨਾ, ਸੋ ਫਾਇਦਾ ਨਹੀਂ ਕੋਈ ਗੱਲ
ਹਾਂ, ਇਹਨੂੰ ਹਾਂ ਇਹਨੂੰ ਸੂਈ ਨੂੰ ਸਰਵੇ ਬਾਈ ਮਹੀਨਾ ਹੋ ਗਿਆ।
ਕੱਢੀ ਬਾਹਰ ਨੂੰ ਵੀਰੇ ਇਹਨੂੰ, ਤੋਰੀ ਮਾੜਾ ਜਿਹਾ। ਹੁਣ ਦੁੱਧ ਇਹਦੇ ਥੱਲੋਂ ਕਿੰਨਾ ਚਵਾ ਦਿਆਂਗੇ ਛਿੰਦੇ?
ਇਹਦੇ ਥੱਲੇ ਹੁਣ ਚੌਦਾਂ ਕਿਲੋ ਦੁੱਧ ਆ ਮੰਨ ਕੇ ਚੱਲ ਕੰਡੇ ਵਾਲਾ।
ਠੀਕ ਆ, ਲੇਵੇ ਤੋਂ ਨਹੀਂ ਧੱਕ ਦਿੰਦੀ ਹਨਾ?
ਲੇਵੇ ਤੋਂ ਘੱਟ ਦੱਖ ਦੇਊਗੀ ਤੇ ਪਰ ਦੋ ਤੋਂ ਤਿੰਨ ਟਾਈਮ ਚਾਰ ਟਾਈਮ ਚੋਲੇ ਕੋਈ।
ਹੂੰ ਦੁੱਧ ਚਵਾ ਕੇ।
ਹਾਂ, ਦੁੱਧ ਚਵਾ ਕੇ। ਮਗਰ ਵੱਛੀ ਆ ਇਹਦੇ, ਪਹਿਲਾ ਸੂਆ।
ਠੀਕ ਆ ਬਈ, ਓਕੇ। ਮਗਰ ਇਹਦੇ ਬੱਚੇ ਮਹੀਨਾ ਇੱਕ ਹੋ ਗਿਆ ਸੂਈ ਨੂੰ ਹੈ।
ਹਾਂ,
ਠੀਕ ਆ ਬਈ, ਲੈ ਬਈ ਚੈੱਕ ਕਰੋ ਚੋਣ ਚਾਣ ਕਿਵੇਂ ਆ ਇਹਨੂੰ ਬਈ।
ਮੈਂ ਨਾ ਯਾਰ ਵੀ ਇੱਕ ਨੰਬਰ ਚੋਣ ਚਾਣਾ, ਸੀਲ ਠੰਡੀ ਦੀ ਫੁੱਲ ਗਰੰਟੀ ਆ।
ਠੀਕ ਆ ਬਈ, ਲੈ ਜੀ ਮੋੜ ਲੈ ਵੀਰੇ। ਲੈ ਵੀ ਮਿੱਤਰੋ, ਇੱਕ ਤਾਂ ਦੋ ਆਪਸ਼ਨ ਆ, ਨਜ਼ਰ ਨਹੀਂ ਲੱਗਦੀ ਇਹਦੀ, ਥੋੜਾ ਘਰੇ ਕੋਈ ਆ ਗਿਆ ਹੋ ਜਾਂਦਾ, ਉਹਨੂੰ ਕਹਿੰਦਾ ਪੰਜ ਚਾਰ ਕਿਲੋ ਵਾਲੀ ਬੰਨੀ ਬੈਠੇ ਆ।
ਹਾਂ ਹਾਂ ਯਾਰ ਤਸੱਲੀ ਕਰ ਲੈ, ਭਾਵੇਂ ਕੋਈ ਚਾਰ ਟਾਈਮ ਕਰ ਲੇ, ਘਰ ਦੀ ਵੀ ਗਰੰਟੀ ਉਹ ਹਿੱਲਣ ਹਿਲਾਉਣ ਦੀ ਆਪਣੇ ਅਗਲੇ ਗਾਂਹ ਵਾਲੇ ਦੀ ਵੀ।
ਤੁਸੀਂ ਦੁੱਧ ਚੋਣੇ, ਤੁਹਾਨੂੰ ਪਤਾ ਨਹੀਂ ਥੱਲੇ ਕਿੰਨਾ ਵਾ। ਹਾਂ ਹਾਂ, ਨਜ਼ਰ ਨਹੀਂ ਲੱਗਣ ਦਿੰਦੀ ਇਹ ਤਾਂ ਮੈਂ ਪਤਾ ਤੁਹਾਡੇ ਨਾਲ ਬਈ। ਹੂੰ ਥੱਲੋਂ ਥੱਲੋਂ ਵੀ ਕਰਮਾਂ ਵਾਲੀ ਸਾਫ ਸੁਥਰੀ, ਥਣ ਵੀ ਚੰਗਾ ਲੱਗਾ ਹੋਇਆ। ਮਾਰੀਏ ਦੋ ਦੋ ਧਾਰਾਂ ਇਹਦੀਆਂ,
ਮੈਂ ਨਾ ਇੱਥੇ ਆਪਾਂ ਵੀਡੀਓ ਕਾਲ 'ਚ ਚੋ ਵੀ ਦਿੰਦੇ ਆ, ਜੇ ਧਾਰਾਂ ਮਾਰਨੀਆਂ ਧਾਰਾਂ ਮਾਰ ਲਓ।
ਬਸ ਚੋਈ ਦੇ ਤੂੰ ਤੋਂ ਧਾਰਾਂ ਮਾਰ ਰਹੀ। ਮਨਦੀਪ ਉਧਰਲੀ ਥੱਲੇ ਤੂੰ ਪੈ ਜਾ ਬਾਈ। ਲੈ ਵੀ ਮਿੱਤਰੋ, ਆਹ ਵੇਖ ਲਓ ਵੀ ਐ ਨਿਆਣਾ ਪਾ ਲੈਣਾ ਕਰਮ ਵਾਲੀ ਨੂੰ ਤੁਸੀਂ।
ਇਹਦੇ ਥੱਲੇ ਸਰਵੇ ਦੁੱਧ ਇੰਨਾ ਗਾ ਨਾ। ਆ ਲੈ ਬਾਈ, ਐ ਮੰਨ ਲਾ ਨਿਆਣਾ ਪਾ ਲਓ ਤੇ ਥੱਲੇ ਬਹਿ ਜਾਓ, ਕੋਈ ਡੱਕਾ ਨਹੀਂਗਾ।
ਹੂੰ ਹੂੰ ਬਾ ਦੁੱਧ ਚੋ ਕੇ ਲੈ, ਉਹ ਤੇਰਾ ਡਿੱਗ ਪਿਆ।
ਨਿਆਣਾ ਪਾ ਲਓ, ਕੋਈ ਇਹਨੂੰ ਕਿਸੇ ਤਰ੍ਹਾਂ ਦੀ ਵਿਚਾਰ ਨਹੀਂ ਗੀ, ਹੈਲਦੀ ਹਿਲਾਉਂਦੀ ਦੀ ਆਪਣੇ ਕਿਸੇ ਤਰ੍ਹਾਂ ਦੀ ਹੋਵੇ ਪ੍ਰੋਬਲਮ, ਘਰ ਦੀ ਵੀ ਗਾਰੰਟੀ ਹੋਵੇ।
ਬਸ ਠੀਕ ਆ। ਨਹੀਂ ਬਾਈ, ਜੇ ਹਿਲਦੀ ਤਾਂ ਤੁਸੀਂ ਦੱਸਤਾ ਹੀ ਲਾਲ ਗਾਂ ਦਾ ਮਾੜਾ ਜਿਹਾ।
ਆਹ ਵੇਲਾ ਬਾਈ,
ਨਹੀਂ ਚੋਣ ਆ ਯਾਰ ਵਾਕਈ।
ਚੋਣ ਚਾਣਾ ਹੈ, ਇੱਕ ਨੰਬਰ ਹੋਊਗਾ।
ਹੂੰ
ਵੱਛੀ ਦਾ ਵੀ ਜੇ ਛੱਡਣੀ ਹੈ ਛੱਡ ਲਓ, ਜੇ ਨਹੀਂ ਛੱਡਣੀ ਤਾਂ ਵੀ ਕੋਈ ਗੱਲ ਨਹੀਂ।
ਬਸ ਠੀਕ ਆ, ਬੰਨ ਦੇ ਬੱਚੀ ਮੂਹਰੇ, ਬੱਚੀ ਬੰਨ ਲੈ ਕਰੀ।
ਕਈ ਗਾਈਆਂ ਹੁੰਦੀਆਂ ਜੇ ਆਪਾਂ ਵੱਛੀ ਛੱਡਾਂਗੇ।
ਮਿੱਤਰੋ, ਬਾਲਟੀ ਦੱਸ ਦਿੰਦੀ ਹੁੰਦੀ ਵੀ ਪਸ਼ੂ ਥੱਲੇ ਕਿੰਨਾ ਦੁੱਧ ਆ, ਤੇ ਬਾਲਟੀ ਸੇ ਬਾਲਟੀ ਤੋਂ ਆਈਡੀਆ ਲਾ ਲਿਆ ਕਰੋ ਵੀ ਜਦੋਂ ਬਾਲਟੀ ਛੋਟੀ ਆ ਗਈ ਤਾਂ ਸਮਝ ਲਾ ਛੋਟਾ ਹੀ ਦੁੱਧ ਆ।
ਆ ਲੈ
ਬਹਿ ਜਾ ਮਨਦੀਪ ਸਿੰਘ, ਤੂੰ ਵੀ ਉਹਨੂੰ ਥੱਲੇ ਤੇ ਕਰਾ ਦੇ ਬੱਲੇ ਬੱਲੇ।
ਫਿਰ ਚਵਾਈ ਚੋਈ ਵੀ ਬਾਈ ਇੱਕ ਨੰਬਰ ਆ ਸਰਬੇ
ਹਾਂ, ਆਹ ਵੇਖ ਲਓ ਬਾਈ।
ਵੀ, ਇਹ ਵੀ ਨਹੀਂ ਮੰਨ ਲਾ ਇੱਕ ਮਿੰਟ 'ਚ ਬੰਦਾ ਚੋ ਕੇ ਉੱਠ ਖੜੂਗਾ।
ਹੂੰ ਦੂਜੇ ਦਾ ਹੀ ਮਾਰ।
ਚਵਾਈ ਵੀ ਪੋਲੀ, ਮਤਲਬ ਐ ਇੱਕ ਨੰਬਰ ਆ, ਉਦੋਂ ਚੋ ਕੇ ਭਾਵੇਂ ਉੱਠ ਖੜੇ, ਇਹ ਨਹੀਂ ਕੋਈ ਗੱਲ ਗੀ।
ਹੂੰ ਹੂੰ ਹੂੰ
ਕੋਈ ਥਣ ਦੇ ਵਿੱਚ ਭੂਰ ਛਿੱਟਾ ਗਰੰਟੀ ਆਪਣੀ।
ਨਹੀਂ ਓਕੇ ਆ ਜਨਾਬ। ਚਾਹੇ ਮਿੱਤਰੋ ਐ ਨਿਆਣਾ ਇਹਦੇ ਥੱਲੇ ਪਾ ਲੈਣਾ, ਪਾਲਾ ਵੀ ਸਿੰਦੇ ਨੂੰ
ਇਹਦਾ ਬਾਈ ਪਾਉਣਾ ਨਿਆਣਾ ਪਾਲਾ, ਜੇ ਨਹੀਂ ਪਾਉਣਾ ਤਾਂ ਵੀ ਕੋਈ ਚੱਕਰ ਨਹੀਂਗਾ।
ਸੀਲ ਹੈ ਵੀ ਹੈ।
ਹਾਂ, ਜੇ ਨਿਆਣਾ ਪਾਉਣਾ ਪਾਲੋ।
ਨਹੀਂ ਮਿੱਤਰੋ, ਇਹਦੇ ਥੱਲੇ ਵੀ ਚੌਦਾਂ ਕਿਲੋ ਦੁੱਧ, ਇਹਦੇ ਥੱਲੇ ਵੀ ਤੇਰਾਂ ਚੌਦਾਂ ਕਿਲੋ ਦੁੱਧ, ਦੋਵੇਂ ਵਹਿੜਾਂ ਥੱਲੇ ਦੁੱਧ ਚੰਗਾ। ਕਾਲੀ ਦਾ ਰੇਟ ਨਹੀਂ ਦੱਸਿਆ ਆਪਾਂ,
ਕਾਲੀ ਵੀ ਬਾਈ ਛਿਆਲੀ ਹਜ਼ਾਰ ਦੀ ਦੇਵਾਂਗੇ,
ਜੋੜਾ ਕਿੰਨੇ ਦਾ ਦੇ ਦਿਆਂਗੇ ਆਪਾਂ? ਚਾਲੀ ਚਾਲੀ ਅੱਸੀ ਤੇ ਛੇ ਛਿਆਲੀ ਛੇ ਛੇ ਬਾਰਾਂ, ਬਾਨਵੇਂ ਹਜ਼ਾਰ ਦਾ ਜੋੜਾ ਹੈ।
ਬਾਨਵੇਂ ਹਜ਼ਾਰ ਦਾ ਕੋਈ ਥੋੜਾ ਬਹੁਤਾ ਮਾਨ ਤਾਨ ਕਰ ਦਾਂਗੇ।
ਪਹੁੰਚ ਕਰਦੀ ਹੈ ਸੌ ਕਿਲੋਮੀਟਰ ਦੀ ਦੋਵੇਂ ਲੈਣ ਤੇ। ਲੈ ਵੀ ਜੋੜਾ ਖਰੀਦਣ ਤੇ ਸੌ ਕਿਲੋਮੀਟਰ ਪਹੁੰਚ ਫਰੀ ਬਿਲਕੁਲ। ਓਕੇ, ਆ ਜਾਓ, ਚੱਕੋ ਮੋਟਰਸਾਈਕਲ, ਗੱਡੀ, ਕਾਰ, ਭੇਜ ਕੇ ਨਾ ਆਇਆ ਜੇ ਮੇਰਾ ਬਾਈ ਬਣ ਕੇ ਬਣਾ ਲਿਆ ਜੇ ਹਾਥੀ ਲੈ ਕੇ ਆਉਣ ਦੀ ਵਿਚਾਰ ਤੇ।
ਭੂਰ ਛਿੱਟੇ ਦੀ, ਚਵਾਈ ਦੀ ਘਰ ਤੱਕ ਦੀ ਗਾਰੰਟੀ ਹੋਊਗੀ ਆਪਣੀ, ਜਿੰਨਾ ਆਪਾਂ ਦੁੱਧ ਦੱਸਤਾ।
ਠੀਕ ਹੈ, ਨਹੀਂ ਠੀਕ ਹੈ ਬਾਈ,
ਇਹ ਨਹੀਂ ਵੀ ਕੋਈ।
ਚੱਲ ਬਸ ਠੀਕ ਆ, ਓਕੇ। ਮੈਂ ਮੈਂ ਸ਼ਾਰਟ ਵੀ ਬਣਾ ਲਾ ਹੁਣ ਫਿਰ। ਹਾਂ ਬਸ ਨੰਬਰ ਨੋਟ ਕਰ ਲਓ, ਅਠਾਨਵੇਂ ਪੰਜ ਪੰਜਾਹ ਅਠਾਹਠ ਡਬਲ ਜ਼ੀਰੋ ਇੱਕ, ਅਠਾਨਵੇਂ ਪੰਜ ਸੌ ਪੰਜਾਹ ਅਠਾਹਠ ਡਬਲ ਜ਼ੀਰੋ ਇੱਕ।